ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹਾਂ। ਤੇ ਇੱਥੇ ਮੈਂ ਬਣਾ ਰਹੀ ਹਾਂ ਬੈਂਗਣਾਂ ਦੀ ਸਬਜ਼ੀ। ਟਾਈਮ ਹੋ ਗਿਆ ਜਿੱਦਾਂ ਸ਼ਾਮ ਟਾਈਮ ਜਿਹੜਾ ਹੋ ਗਿਆ ਸ਼ਾਮ ਦੇ ਸਾਢੇ ਛੇ ਪੌਣੇ ਸੱਤ ਹੋ ਗਏ। ਤੇ ਅੱਜ ਬੜੇ ਦਿਨਾਂ ਬਾਅਦ ਬਲੌਗ ਪਾਉਣ ਲੱਗੀ, ਟਾਈਮ ਹੀ ਨਹੀਂ ਲੱਗਿਆ। ਤੁਹਾਨੂੰ ਪਤਾ ਵਾਢੀਆਂ ਦੇ ਦਿਨ ਸੀਗੇ, ਬਸ ਉਹਦੇ 'ਚ ਸਾਰਾ ਟਾਈਮ ਲੰਘ ਜਾਂਦਾ ਸੀ, ਚਾਹ ਪਾਣੀ ਦੇਣ ਵਿੱਚ ਸੀ। ਹੁਣ ਥੋੜ੍ਹਾ ਜਿਹਾ ਕੰਮ ਜਿਹੜਾ ਨੇੜੇ ਹੋ ਗਿਆ। ਤੇ ਇੱਧਰ ਮੈਂ ਕੁੱਟਣ ਲੱਗੀ ਚਟਣੀ। ਇਹਦੇ ਵਿੱਚ ਪੁਦੀਨਾ, ਪੁਦੀਨੇ ਦੀ ਹੈ ਤੇ ਪਿਆਜ਼ ਇੱਕ, ਟਮਾਟਰ, ਮਿਰਚਾਂ ਤੇ ਨਮਕ, ਥੋੜ੍ਹਾ ਜਿਹਾ ਅੰਬਚੂਰ ਪਾ ਲਿਆ। ਚਟਨੀ ਜਿਹੜੀ ਮੈਂ ਮਿਕਸੀ 'ਚ ਕੁੱਟਣ ਲੱਗੀ, ਹੁਣ ਜਿਹੜਾ ਟਾਈਮ ਹੈ ਨਹੀਂਗਾ। ਤੇ ਸਬਜ਼ੀ ਬੈਂਗਣਾਂ ਦੀ, ਇਸ ਲਈ ਬੈਂਗਣਾਂ ਦੀ ਤੁਹਾਨੂੰ ਪਤਾ ਤਸੀਰ ਥੋੜ੍ਹੀ ਗਰਮ ਹੁੰਦੀ, ਗਰਮੀ ਜਿੱਦਾਂ ਬਹੁਤ ਜ਼ਿਆਦਾ ਹੋ ਗਈ ਤੇ ਨਾਲ ਤਾਂ ਕਰਕੇ ਪੁਦੀਨੇ ਦੀ ਚਟਨੀ ਕੁੱਟ ਲੈਣੀ ਤੇ ਬੈਲੈਂਸ ਬਣ ਜਾਂਦਾ ਹੈ ਨਾ। ਨਹੀਂ ਤਾਂ ਕਈਆਂ ਨੂੰ ਗਰਮੀ ਵੀ ਕਰਦੀ ਹੈ। ਵੈਸੇ ਤਾਂ ਬੈਂਗਣ ਘਰ ਦੇ, ਚਲੋ ਕੋਈ ਵੀ ਇਹ 'ਚ ਕੋਈ ਸਪਰੇਅ ਵਗੈਰਾ ਨਹੀਂ ਹੋਇਆ। ਵੈਸੇ ਵੀ ਗਰਮੀਆਂ 'ਚ ਪੁਦੀਨੇ ਦੀ ਚਟਨੀ ਜਿਹੜੀ ਠੀਕ ਰਹਿੰਦੀ ਆਪਣੇ ਹਾਜ਼ਮੇ ਲਈ ਵੀ ਤੇ ਉੱਦਾਂ ਵੀ ਟੇਸਟੀ ਵੀ ਲੱਗਦੀ ਹੈ। ਹੁਣੇ ਦੋ ਮਹੀਨੇ ਟੇਸਟੀ ਲੱਗਣੀ ਹੈ ਤੇ ਜਦੋਂ ਬਰਸਾਤਾਂ ਆ ਜਾਣੀਆਂ, ਬਰਸਾਤਾਂ ਨੂੰ ਨਹੀਂ ਇੰਨੀ ਵਧੀਆ ਲੱਗਦੀ। ਤੇ ਤੁਸੀਂ ਸੋਚਦੇ ਹੋਣੇ ਮਿਕਸੀ ਜਿਹੜੀ ਕਿੰਨੀ ਜ਼ਿਆਦਾ ਲਪੇਟ ਕੇ ਰੱਖੀ ਹੋਈ ਹੈ। ਸਾਡੇ ਨਾ ਚੁੱਲ੍ਹਾ ਹੋਣ ਕਰਕੇ ਰਸੋਈ ਦੇ ਵਿੱਚ ਧੂੰਆਂ ਜਿਹਾ ਬਹੁਤ ਹੁੰਦਾ ਤੇ ਚੀਜ਼ ਹਰ ਇੱਕ ਕਾਲੀ ਹੋ ਜਾਂਦੀ ਹੈ। ਤੇ ਕੁਛ ਜਿਹੜੀ ਮਿਕਸੀ ਨਵੀਂ ਲਿਆਂਦੀ, ਤੁਹਾਨੂੰ ਪਤਾ ਜਦੋਂ ਨਵੀਂ ਨਵੀਂ ਚੀਜ਼ ਆਉਂਦੀ ਹੈ ਫਿਰ ਤਾਂ ਥੋੜ੍ਹਾ ਚਿਰ ਆਪਾਂ ਸਮਝ ਲਓ ਜਾਂ ਕਦਰ ਹੁੰਦੀ ਹੈ, ਉਹਦੀ ਸੰਭਾਲ ਵੀ ਕਰਦੇ ਹਾਂ। ਤੇ ਇਸ ਲਈ ਇਹਨੂੰ ਮੈਂ ਕੁਛ ਡਿੱਗ ਗਿਆ ਇਹਦਾ। ਪਹਿਲੀ ਆਹ ਵਾਲੀ ਪੁਰਾਣੀਆਂ ਦੇਖੋ ਮੱਖੀਆਂ ਨੇ ਕਿੱਦਾਂ ਕੀਤਾ ਵਾ, ਮੱਖੀਆਂ ਇੰਨੀਆਂ ਜ਼ਿਆਦਾ ਨਾ ਗਰਮੀ। ਤੇ ਚਟਣੀ ਆਪਣੀ ਜਿਹੜੀ ਕੁੱਟ ਹੋ ਗਈ ਤੇ ਹੁਣ ਇਹਨੂੰ ਕੱਢ ਕੇ ਰੱਖ ਦਵਾਂ ਫਰਿੱਜ ਦੇ ਵਿੱਚ। ਬਸ ਇੰਨੀ ਕੁ ਬਰੀਕ ਕਰਨੀ, ਜ਼ਿਆਦਾ ਨਹੀਂ। ਇੱਦਾਂ ਹੀ ਰੱਖ ਦੇਵਾਂ ਫਰਿੱਜ 'ਚ ਫਿਲਹਾਲ, ਬਾਅਦ 'ਚ ਖਾ ਲੈਣ, ਜਿਹੜੀ ਬਚ ਜੂਗੀ ਉਹ ਕੱਢ ਕੇ ਰੱਖ ਦੂੰਗੀ। ਤੇ ਹੁਣ ਬਣਾ ਲਵਾਂ ਨਾਲ ਖੱਟਾ। ਗਰਮੀਆਂ 'ਚ ਇਹੀ ਚੀਜ਼ਾਂ ਜਿਹੜੀਆਂ ਵਧੀਆ ਲੱਗਦੀਆਂ, ਚਟਣੀ ਹੋਵੇ, ਖੱਟਾ ਹੋਵੇ ਤੇ ਹੋਰ ਸਬਜ਼ੀ ਦੀ ਲੋੜ ਨਹੀਂ ਪੈਂਦੀ ਇੰਨੀ। ਖੱਟਾ ਵੀ ਜਿਹੜਾ ਸਿੰਪਲ ਹੀ ਬਣਾ ਲੈਣਾ, ਬੂੰਦੀ ਪਾ ਕੇ ਨਹੀਂ ਬਣਾਉਣਾ।
ਸਿਰਫ ਖੀਰਾ ਪਾ ਕੇ ਬਣਾਉਣਾ। ਸਬਜ਼ੀ ਆਪਣੀ ਬਣ ਕੇ ਤਿਆਰ ਹੋ ਗਈ। ਪਤਾ ਨਹੀਂ ਮੈਨੂੰ ਹਲਦੀ ਘੱਟ ਘੱਟ ਲੱਗੀ ਜਾਂਦੀ, ਵੈਸੇ ਕੈਮਰੇ 'ਚ ਲੱਗਦੀ, ਉੱਦਾਂ ਦੇਖਦੀ ਤਾਂ ਠੀਕ ਲੱਗਦੀ। ਖੱਟਾ ਆਪਣਾ ਬਣ ਗਿਆ। ਅੱਧਾ ਖੀਰਾ, ਟਮਾਟਰ ਤੇ ਵਿੱਚ ਹਰੀ ਮਿਰਚ ਨਾਲ ਪਿਆਜ਼ ਥੋੜ੍ਹਾ ਜਿਹਾ। ਬਸ ਮਸਾਲੇ ਵਾਲਾ ਨਮਕ ਪਾ ਦੇਣਾ, ਖੱਟਾ ਤਿਆਰ ਹੈ। ਤੇ ਸਾਰਾ ਕੰਮ ਮੁਕਾਉਣ ਤੋਂ ਬਾਅਦ ਹੁਣ ਮੈਂ ਲਾਉਣ ਲੱਗੀ ਕੱਪੜੇ ਨੂੰ ਤਹਿ। ਰਾਤ ਦਾ ਜਿਹੜੇ ਨੌ ਵੱਜ ਗਏ। ਫਿਰ ਇੱਦਾਂ ਹੁੰਦਾ ਜਿਹੜਾ ਰਾਤ ਦੇ ਆ ਨਾ, ਅੱਜ ਦੇ ਕੰਮ ਸਾਰੇ ਨਿਪਟ ਜਾਣ। ਕੱਪੜੇ ਧੋਤੇ ਸੀਗੇ ਦੁਪਹਿਰੇ ਤੇ ਬਸ ਤਹਿ ਲਾਉਣ ਦਾ ਟਾਈਮ ਨਹੀਂ ਲੱਗਿਆ ਹੈਗਾ। ਤੇ ਹੁਣ ਮੈਂ ਇਹਨਾਂ ਨੂੰ ਤਹਿ ਮਾਰ ਕੇ ਰੱਖ ਦੇਣੀ, ਜਿਹੜੇ ਪ੍ਰੈਸ ਕਰਨ ਵਾਲੇ ਉਹ ਰੱਖ ਦੂੰਗੀ। ਦੇਖਿਆ ਦੇਖਦੀ ਹਾਂ ਜੇ ਪ੍ਰੈਸ ਹੋ ਗਏ ਤਾਂ ਕਰ ਲੈਣੇ, ਨਹੀਂ ਪ੍ਰੈਸ ਚੱਲ ਕੱਲ੍ਹ ਕਰਾਂਗੇ, ਬਾਕੀ ਰੱਖ ਲੈਣੇ। ਤੇ ਚਲੋ ਜੀ, ਫਿਰ ਕਰਦੇ ਹਾਂ ਅਗਲੇ ਦਿਨ ਦਾ ਬਲੌਗ ਸਟਾਰਟ। ਸਵੇਰ ਦੇ ਜਿਹੜੇ ਨੌ ਵੱਜ ਗਏ, ਰਾਤੀ ਬਲੌਗ ਸ਼ੁਰੂ ਕੀਤਾ ਸੀ ਸ਼ਾਮੀ ਸਾਢੇ ਕੁ ਛੇ ਵਜੇ। ਤੇ ਹੁਣ ਜਿਹੜੀ ਰੋਟੀ ਵਗੈਰਾ ਬਣਾ ਲਈ ਤੇ ਇੱਧਰ ਮਾਂਜਣ ਲੱਗੀ ਭਾਂਡੇ। ਆਹ ਦੇਖੋ ਭਾਂਡੇ, ਗਰਮੀਆਂ ਨੂੰ ਤਾਂ ਇੰਨੇ ਜ਼ਿਆਦਾ ਭਾਂਡੇ ਹੁੰਦੇ ਨੇ, ਕੋਈ ਸ਼ਿਕੰਜਵੀ ਬਣਾ ਲਈ, ਚਾਹ ਬਣਾ ਲਈ, ਲੱਸੀ ਬਣਾ ਲਈ, ਮਿੱਠੇ ਵਾਲੀ, ਭਾਂਡੇ ਨਹੀਂ ਮੁੱਕਦੇ। ਘਰੇਲੂ ਔਰਤ ਦੀ ਜ਼ਿੰਦਗੀ ਤਾਂ ਸਾਰਾ ਦਿਨ ਭਾਂਡੋ ਭਾਂਡੀ ਹੋਈ ਰਹਿੰਦੀ। ਚਲੋ ਜੀ, ਮਾਂਜਦੇ ਭਾਂਡੇ, ਫਿਰ ਕਰਦੇ ਰਸੋਈ ਸਾਫ਼, ਫਿਰ ਬਾਅਦ ਚ ਦੇਖਦੇ ਬਾਹਰਲਾ ਕੰਮ। ਅੱਜ ਅਗਲਾ ਕੰਮ ਹੈਗਾ, ਅਗਲਾ ਮਿਸ਼ਨ ਸਮਝ ਲਓ। ਤੇ ਆਪਣਾ ਜਿਹੜਾ ਦਾਣਿਆਂ ਦਾ ਡਰਮ ਹੁੰਦਾ ਉਹ ਸਾਫ਼ ਕਰਨਾ, ਜਿਹੜੇ ਥੋੜ੍ਹੇ ਬਹੁਤੇ ਦਾਣੇ ਰਹਿੰਦੇ ਆ, ਕਿਉਂਕਿ ਵਾਢੀ ਤਾਂ ਹੋ ਗਈ, ਦਾਣੇ ਘਰ ਆ ਗਏ, ਉਹ ਰੱਖੇ ਹੋਏ ਉੱਧਰ ਬਰਾਂਡੇ ਦੇ ਵਿੱਚ ਤਾਂ ਕਿ ਥੋੜ੍ਹੇ ਦਿਨ ਰੱਖਣੇ ਪੈਂਦੇ ਵੀ ਠੰਡੇ ਹੋ ਜਾਣ। ਤੇ ਡਰਮ ਨੂੰ ਸਾਫ਼ ਕਰਕੇ ਜਿਹੜੇ ਵੀ ਦਾਣੇ ਹੈਗੇ ਵੱਧ ਘੱਟ ਕੱਢ ਕੇ ਤੇ ਉਹਨੂੰ ਹਵਾ ਲਵਾਵਾਂਗੇ ਦੋ ਕੁ ਦਿਨ। ਫਿਰ ਉਸ ਤੋਂ ਬਾਅਦ ਜਿਹੜੇ ਇਹ ਦਾਣੇ ਇਹਨਾਂ ਨੂੰ ਵਿੱਚ ਪਾਉਂਗੀ। ਅੱਜ ਜਿਹੜਾ ਡਰਮ ਸਾਫ਼ ਕਰਨਾ, ਇਹੀ ਮੇਰਾ ਮਿਸ਼ਨ ਹੈ। ਇਸ ਤੋਂ ਬਾਅਦ ਫਿਰ ਬਾਅਦ ਚੋਂ ਦੇਖਦੇ ਹੋਰ ਕਿਹੜਾ ਕੰਮ ਹੁੰਦਾ। ਟਾਈਮ ਤਾਂ ਹਜੇ ਥੋੜ੍ਹਾ ਹੀ ਹੋਇਆ, ਧੁੱਪ ਬਹੁਤ ਜ਼ਿਆਦਾ ਨਿਕਲ ਜਾਂਦੀ ਹੁਣ। ਅੱਜ ਤਾਂ ਸ਼ੁਕਰ ਹਵਾ ਚੱਲਦੀ ਥੋੜ੍ਹੀ ਜਿਹੀ।
ਪਹਿਲਾਂ ਮੈਂ ਥੋੜ੍ਹੀ ਜਿਹੀ ਆਪਣੀ ਜਿੱਥੇ ਸਬਜ਼ੀ ਲਾਈ ਵੀ ਉੱਥੇ ਘਾਹ ਇੰਨਾ ਜ਼ਿਆਦਾ ਹੋ ਗਿਆ ਤੇ ਉਹ ਸਾਫ਼ ਕਰਕੇ ਆਈ ਆ। ਇੰਨਾ ਤਾਂ ਨਹੀਂ ਜ਼ਿਆਦਾ, ਇੱਕ ਲਾਈਨ ਹੀ ਸਾਫ਼ ਹੋਈ ਹੈ ਕਿਉਂਕਿ ਰੋਟੀ ਬਣਾਉਣੀ ਸੀ। ਤੇ ਫਿਰ ਦੇਖਦੇ ਆ, ਉਹ ਕੱਲ੍ਹ ਦੇਖਾਂਗੇ। ਫਿਰ ਅੱਜ ਹੈਗਾ ਡਰਮ ਸਾਫ਼ ਕਰਨ ਦਾ ਮਿਸ਼ਨ। ਡਰਮ ਸਾਫ਼ ਕਰਕੇ ਫਿਰ ਦੇਖਦੇ ਹੋਰ ਕਿਹੜਾ ਕੰਮ ਹੁੰਦਾ, ਕਿਉਂਕਿ ਧੁੱਪ ਤੇ ਪਹਿਲਾਂ ਪਹਿਲਾਂ ਜਿਹੜਾ ਕੰਮ ਹੋ ਗਿਆ, ਗਿਆਰਾਂ ਵਜੇ ਤੋਂ ਪਹਿਲਾਂ ਪਹਿਲਾਂ ਹੋ ਗਿਆ, ਉਸ ਤੋਂ ਬਾਅਦ ਫਿਰ ਕੋਈ ਕੰਮ ਕਰਨ ਨੂੰ ਦਿਲ ਨਹੀਂ ਕਰਦਾ ਹੈਗਾ।